ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ, ਜਿਹੜਾ ਕਿ ਮਿਰਚਾਂ ਦਾ ਆ ਗਿਆ, ਕਿਉਂਕਿ ਮਿਰਚਾਂ ਦੀ ਸੋਧ ਦਾ ਵੀ ਨਹੀਂ ਪਾਇਆ ਪਹਿਲਾਂ ਵੀ, ਜਦੋਂ ਬੀਜਣੀ ਸੀ, ਤਿਆਰ ਕਰਨਾ ਸੀ, ਤੇ ਫੇਰ ਅਸੀਂ ਪਾ ਨਹੀਂ ਸਕੇ ਲਾਣ ਦਾ, ਕਿਉਂਕਿ ਅਸੀਂ ਬਿਜੀ ਰਹੇ ਤੇ ਸਾਰੇ ਚੱਟ ਕੇ ਪੱਟ ਕੇ ਵਾਲੇ ਕੰਮ ਸੀ, ਕਿਉਂਕਿ ਕੰਮ ਦੇ ਵਿੱਚ ਵੀ ਬਿਜੀ ਸੀ, ਕੁਛ ਮੌਸਮ ਖਰਾਬ ਦੱਸੀ ਸੀ, ਉਹਦੇ ਕਰਕੇ ਦਵਾ ਦਵ ਅਸੀਂ ਇਹ ਚੀਜ਼ਾਂ ਕਰਤੀਆਂ। ਹੁਣ ਆ ਗਈ ਇਹਦੀ ਗੜਾਈ। ਹੁਣ ਅਸੀਂ ਤੁਹਾਨੂੰ ਗੜਾਈ ਤੋਂ ਸ਼ੁਰੂ ਕਰਤੀ ਮਿਰਚ ਦੀ। ਇਹਦੀ ਪਹਿਲੀ ਗੜਾਈ ਆ ਜੀ। ਤੇ ਤੁਹਾਨੂੰ ਕਿੱਦਾਂ ਦੀ ਸਾਡੀ ਮਿਰਚ ਲੱਗਦੀ ਆ ਤੇ ਸਾਡਾ ਕੰਮ ਕਿੱਦਾਂ ਦਾ ਲੱਗਦਾ, ਸਾਨੂੰ ਦੱਸਿਓ ਤੁਸੀਂ। ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡੇ ਥੋੜ੍ਹਾ ਜਿਹਾ ਹੌਸਲਾ ਵੱਧ ਜਾਂਦਾ। ਹੌਲੀ ਹੌਲੀ ਵਧੀਆ ਹੋਈ ਜਾਂਦੀ ਆ। ਸਵੇਰ ਨੂੰ ਗੜਾਈ ਕਰ ਦੇਣੀ ਇਹਦੀ। ਕਾਲੀ ਐਨਕ ਲਿਆ, ਨਾਲੇ ਐਨਕ ਲਾ ਕੇ ਕਰਾਂ ਕੰਮ, ਫੇਰ ਸੂਤ ਆਉਣਾ, ਫੇਰ ਸੋਹਣਾ ਲੱਗਣਾ ਮੈਂ। ਐਦਾਂ ਮੇਰੀ ਅੱਖ ਨਹੀਂ ਖੁੱਲਣੀ, ਮੈਂ ਐਂ ਕਰੀ ਜਾਣਾ। ਸੋਹਣਾ ਆ ਨਾ? ਆਹ ਗੋਭੀ ਵਾਲੀ ਲੇਬਰ ਗਈ।
ਅਰੇ ਸ਼ਾਂਬਾ, ਬੈਠ ਹੀ ਜਾਓ। ਅਏ ਠਾ। ਉਹਨੇ ਮਿੱਟੀ ਲਾਣੀ ਹੁੰਦੀ ਆ ਇੱਕ ਇੱਕ ਟੱਕ ਦੀ ਹਲਕੀ ਹਲਕੀ, ਮੈਨੂੰ ਵੱਟ ਬਣਾਣੀ ਪੈਂਦੀ ਆ ਫੇਰ। ਅੱਛਾ, ਗਾਣੇ ਲਾਏ ਹੋਆ ਉਹਨੇ ਅਸਲ 'ਚ। ਮੇਰੇ ਵਾਲਾ ਵੀ ਲਿਆ ਦੇ ਉਧਰੋਂ ਏਅਰਪੋਰਟ ਹਨਾ, ਮੈਂ ਵੀ ਦੇਖ ਫਿਰ ਬਾਬੇ ਦੇ ਲਾ ਕੇ ਫਿਰ ਬਾਰੇ ਨਿਆਰੇ ਹੁੰਦੇ। ਇਹ YouTube ਲਾਈ ਹੋਊਗੀ ਉਹਨੇ। ਹਾਂ, ਇੱਦਾਂ ਹੋ ਜਾਂਦੇ ਆ।
ਪਹਿਲੇ ਹੀ ਕੰਮ ਮੰਗ ਲੈਂਦਾ।
ਆਪਣੇ ਨਿਸ਼ਾਨ ਸਾਹਿਬ ਚੜ ਗਿਆ ਬਈ, ਨਿਸ਼ਾਨ ਸਾਹਿਬ ਚੜ੍ਹਾਤਾ ਵਿਸਾਖੀ ਦਾ ਬਈ। ਦੀਂਹਦਾ ਮੈਨੂੰ ਦੀਂਹਦਾ ਜਿਹਾ ਨਹੀਂ, ਕਿਉਂਕਿ ਹੈਗਾ ਸਹੀ ਜਗ੍ਹਾ ਤੇ ਆ ਕੈਮਰਾ, ਕਿਉਂਕਿ ਮੇਰੀ ਨਿਗਾਹ ਉਨੀ ਗਈ ਆ। ਆਪਣੇ ਸ਼ਹੀਦਾਂ ਲਈ ਲੇਟ ਚੱਲਣਾ। ਇਹ ਤੇ ਚੁੱਕ ਕੇ ਪੁੱਤ ਪੱਕੀ ਤੇ ਰੱਖ ਦੇ। ਕਿਉਂ ਆ ਤਕਰੀਬਨ ਚਲੋ ਉਹ ਚਾਰ ਕੁ ਵੱਟਾਂ ਤਾਂ ਮੈਂ ਪਹਿਲਾਂ ਦੀਆਂ ਕਰੀਆਂ ਸੀਗੀਆਂ, ਰਾਤੀ ਕਰ ਗਿਆ ਸੀ ਤੇ ਹੁਣ ਸਵੇਰ ਦੇ ਲੱਗੇ ਹੋਏ ਆ, ਇੰਨਾ ਕੁ ਹੋ ਗਿਆ। ਅੱਜ ਦੇਖਣਾ ਕਿੰਨਾ ਕੰਮ ਖਿੱਚਦੇ ਆ, ਕਿਉਂਕਿ ਸ਼ੇਰ ਖਿੱਚੀ ਜਾਂਦਾ, ਮੈਨੂੰ ਭਾਜੀ ਪਾਈ ਜਾਂਦਾ, ਮੈਂ ਮਗਰ ਆ, ਉਹ ਮੂਹਰੇ ਮੂਹਰੇ ਆ। ਹੁਣ ਦੇਖਦੇ ਆ ਕਿਹੜਾ ਬੰਦਾ ਕਿੰਨਾ ਕੰਮ ਕਰਦਾ। ਅੱਜ ਮੁਕਾਬਲਾ ਪੇ ਪੁੱਤ ਦਾ, ਦੇਖਦੇ ਆ ਸ਼ਾਮ ਨੂੰ ਪਤਾ ਲੱਗਣਾ। ਪਰ ਉਹ ਆਪਣੇ ਹਿਸਾਬ ਨਾਲ ਖਿੱਚੀ ਜਾਂਦਾ, ਮੈਨੂੰ ਸਾਰੀ ਵੱਟ ਨੂੰ ਸੋਧਣਾ ਪੈਂਦਾ ਸਹੀ ਢੰਗ ਨਾਲ, ਬੂਟੇ ਨੂੰ ਦੇਖਣਾ ਪੈਂਦਾ। ਉਹਨੇ ਇੱਕ ਸਾਈਡ ਲਾਣੀ ਆ। ਛੱਡੀਆਂ ਅੱਧੀਆਂ, ਹੁਣ ਮੈਂ ਕੀ ਕਰਾਂ, ਤੁਰ ਵੀ ਨਹੀਂ ਜਾ ਸਕਦਾ।
ਅੱਧੀਆਂ ਵੱਟਾਂ ਚੜ੍ਹਾਤੀਆਂ, ਅੱਧੀਆਂ ਛੱਡ ਦਿੱਤੀਆਂ।
ਪੂਰੀ ਚੜ੍ਹਾਈ ਹੋਵੇ ਨਾ। ਪਹਿਲਾਂ ਮੈਂ ਜੇ ਐਨਕ ਨਾ ਲਾਵਾਂ, ਮੈਨੂੰ ਵੀ ਧੁੱਪ ਲੱਗਦੀ ਆ ਹੁਣ ਕਚਰੇ ਵਾਲੀ ਜਗ੍ਹਾ ਤੇ, ਉਹ ਖਰਾਬ ਕਰਦੀ ਆ, ਤਾਂ ਕਰਕੇ ਮੈਨੂੰ ਮੇਰੀ ਇੱਕ ਵੱਟ ਉੱਤੇ ਵਧ ਗਈ, ਉਹਨੂੰ ਉਹ ਚੜ੍ਹਾਉਣੀ ਪੈਣੀ, ਮੈਨੂੰ ਚੜ੍ਹਾਉਣੀ ਨਹੀਂ ਪੈਣੀ। ਆਪਣਾ ਉੱਦਾਂ ਹੀ ਇੱਕ ਵਧ ਗਿਆ। ਹਾਂ, ਠੀਕ ਨੀ?
ਕਾਸ਼ ਇੱਥੇ ਢਿੱਲੋਂ ਹੁੰਦਾ।
ਬਸ ਫਿਰ ਨੱਠ ਜਾਣਾ ਸੀ ਉਹਨੇ। ਢਿੱਲੋਂ ਦੇਖਦਾ ਨਾ, ਨੱਠ ਜਾਣਾ ਸੀ ਤੂੰ।
ਚਲੋ, ਬਾਕੀ ਸ਼ਾਮ ਨੂੰ ਮਿਲਦੇ ਆ।
ਉਹ ਕਿਰਨ ਨੂੰ ਪਾਣੀ ਦੇ ਕੇ ਜਾ।
ਹੁਣ ਦੇਖੋ ਕਿੰਨਾ ਬਣ ਗਿਆ। ਵੱਟਾਂ ਬੁੱਟਾਂ ਕਿੰਨੀਆਂ ਚੜ੍ਹ ਗਈਆਂ ਇਹ? ਇਹ ਉਹ ਚਾਰ ਪਹਿਲਾਂ ਦੀਆਂ, 1, 2, 3, 4, 5, 6, 7, 8, 9, 10, 12, 13, 14, 15, 16 ਵੱਟਾਂ ਚੜ੍ਹ ਗਈਆਂ। ਬਾਕੀ ਸ਼ਾਮ ਨੂੰ ਦੇਖਦੇ ਆ ਨਾ ਕਿੰਨੀਆਂ ਚੜ੍ਹੂਗੀਆਂ ਫੇਰ। ਇੱਧਰ ਵੱਟਾਂ ਚੜ੍ਹਾਉਂਦੇ ਆ। ਤਾਇਆ ਕਹਿੰਦਾ ਮੇਰੀ ਵਿੱਚ ਲੈ ਲਿਆ ਕਰੋ ਵੀਡੀਓ। ਤਾਇਆ ਕੰਮ ਤਾਂ ਕੋਈ ਕਰਾਉਂਦਾ ਨਹੀਂ।
ਹਾਂ, ਕਿੱਦਾਂ ਨਹੀਂ ਕਰਾਉਂਦਾ?
ਵੱਟਾਂ ਚਾੜ੍ਹੋ ਤਾਂ।
ਚਲੋ ਹੁਣ ਕਹੀ ਫੜੋ।
ਆਇਆ, ਆਇਆ, ਆਇਆ। ਤਾਇਆ ਕਹਿੰਦਾ ਛੱਡੋ ਸਾਰੇ, ਛੱਡ ਦੋ ਸਾਰੇ, ਤਾਇਆ ਆ ਗਿਆ। ਕਹਿੰਦਾ ਮੈਂ ਕੱਲੇ ਨੇ ਚੜ੍ਹਾ ਦੇਣੀ ਆ, ਤਾਇਆ ਕਹਿੰਦਾ।
ਜਾਣਾ, ਜਾਣਾ। ਮੈਂ ਆਇਆ ਪਾਣੀ ਤਾਣੀ ਪੀ ਕੇ ਆਇਆ।
ਲੈ ਤਾਇਆ ਆ ਗਈ, ਉਹ ਪਹਿਲਾਂ ਹੀ ਪਾਣੀ।
ਹਾਂ, ਮਾੜੇ ਪਾਣੀ ਪੀ ਲੱਸੀ ਪੀ। ਆਇਆ, ਆਇਆ ਮੈਂ ਆਇਆ।
ਕਹੀ ਲੈਣ ਚੱਲੇ ਆ।
ਨਾ, ਨਾ, ਮੈਂ ਆ ਗਿਆ 2 ਮਿੰਟਾਂ 'ਚ ਬਸ। 2 ਮਿੰਟ 'ਚ ਆਇਆ।
ਭਾਜੀ ਹੁਣ ਵਹੀਆ ਤੇ ਆ ਗਿਆ।
ਨਹੀਂ ਬਸ, ਮੈਂ ਮੁੱਕ ਗਿਆ ਕੰਮ।
ਜ਼ੋਰ ਲੱਗ ਗਿਆ ਨਾ ਇਸ ਟਾਈਮ ਪੂਰਾ ਹੁਣ।
ਮੇਰਾ ਨਹੀਂ ਲੱਗਾ। ਡਾਕਟਰ ਪੱਟੀ ਲੈ ਗਈ।
ਬਸ ਰੇਲ ਬੰਨਣ ਲੱਗਾ ਮੈਂ, ਮਨ ਨਹੀਂ ਕਰਦਾ।
ਉਹ ਗਾਂ ਰਹਿ ਗਈ।
ਬਸ ਆ ਗਿਆ, ਮੈਂ ਆ ਗਿਆ, ਤੂੰ ਡਰੀ ਜਾਵੇ।
ਮੈਂ ਰਹਿ ਗਿਆ ਪਿੱਛੇ। ਉਹ ਦੋ, ਮੈਂ ਇਕੱਲਾ।
ਤੂੰ ਹੁਣ ਕੱਲਾ ਜਵਾਨ ਹੈ, ਅਸੀਂ ਬੁੜੇ ਆ, ਫਰਕ ਨਹੀਂ ਹੈਗਾ।
ਮੈਂ ਕੱਲਾ, ਤੁਸੀਂ ਦੋ ਜਾਣੇ ਆ।
ਮੈਂ ਤੁਸੀਂ ਦੋ ਜਾਣੇ ਇੱਕ ਸਾਈਡ ਲੱਗੇ ਹੋ, ਮੈਂ ਇਕੱਲਾ ਇੱਕ।
ਆਹੋ, ਇੱਥੇ ਅੱਛਾ ਜਾਣ ਦਿਆ ਕਰ ਤੂੰ।
ਕਿੱਥੇ 62 ਮਾਡਲ,
ਜਿਹੜੀਆਂ ਪਿਛਲੀਆਂ ਵੱਟਾਂ ਵਾਲੀਆਂ ਸਹੀ ਕਰਕੇ ਆਇਆ ਮੈਂ ਉਹ
ਕਿੱਥੇ 201 2 3 ਮਾਡਲ
2000।
ਹੈ, 2000 ਮਾਡਲ, ਫੇਰ 62 ਕਿੱਥੇ 62 ਮਾਡਲ,
74
ਕਿੰਨਾ ਫਰਕ ਵਾ 20 40 ਸਾਲ ਦਾ ਫਰਕ ਵਾ, 40 ਸਾਲ ਦਾ, ਥੋੜਾ ਨਾ ਬਹੁਤਾ।
74।
ਇਹ ਹੁਣ ਇੰਜਣ ਪੁਰਾਣੇ ਹੋ ਗਏ,
ਸਹੀ ਕਰੀ, ਸਹੀ ਕਰੀ।
ਫੇਰ ਵੀ ਲੱਤਾਂ ਲਾਈ ਜਾਂਦੇ ਆ।
ਹਾਂ, ਮਿੱਟੀ ਅੰਦਰ ਡਿੱਗਣੀ। ਕਿਰਨ ਕਰੀ ਜਾ ਤੂੰ ਸਿੱਧੀਆਂ।
ਕੋਈ ਗੱਲ ਨਹੀਂ।
ਲੈ ਫਿਰ ਆ ਜਾ, ਇਹਨੂੰ ਕਿਹੜਾ ਪਰੇ ਲੱਗਣੇ,
ਹਾਂ, ਸਿੱਧਾ ਕਰ ਦਵਾਂ ਮੈਂ। ਮੇਰਾ ਕੰਮ ਜ਼ਿਆਦਾ, ਤੁਹਾਡਾ ਤਾਂ ਥੋੜਾ ਹੀ ਹੈ।
ਉਹ ਤੇਰੇ ਨਾਲ ਵੀ ਆ ਜਾਣਾ।
ਬਸ ਇੱਥੋਂ ਸਿੱਧਾ ਹੀ।
ਇਹ ਬਾਇਆ ਨਹੀਂ ਨਾ, ਗੁੱਡੀ ਹੋਈ ਆ।
ਸਿੱਧਾ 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 ਹੀ।
ਇਹ ਕਾਕੇ ਜਦੋਂ ਪਾਣੀ ਲੱਗਣਾ ਨਾ, ਇਹਨੂੰ ਫਿਰ ਬਣਾਉਣਾ ਪੈਣਾ ਨਾ।
ਹਾਂ ਤੇ ਮੈਂ ਕਰਦਾ, ਉਹ ਸਿੱਧਾ ਹੀ ਹੋ ਗਿਆ।
ਆਹ ਪੱਟ ਦੇਣੀ ਮਿਰਚ, ਆਹ ਪੱਟਣੀ ਆ ਜਾਂ ਇਹਨੂੰ
ਏਦਾਂ ਕਰਤਾ ਮੈਂ।
ਉਹ ਫਿਰ ਆਹ ਉੱਚੇ ਨੀਵੇਂ ਹੋ ਜਾਣੇ ਨਾ ਫਰੇ, ਫਿਰ ਪਾਣੀ ਇੱਕ ਪਾਸੇ ਨੂੰ ਜਾਣ ਲੱਗ ਪੈਣਾ।
ਆਹ ਦੇ ਆਹ ਸੁੰਡੀ ਜਿਹੀ ਆਹ ਦੇ, ਇਹ ਲਹਿੰਦੀ ਵੀ ਹੈ ਨਹੀਂ। ਆਹ ਦੇ ਆਹ ਆ ਪੀੜੀ ਆ।
ਇਹ ਭੁੰਡੀ ਫੇਲ ਪਾਸ ਵਾਲੀ ਆ।
ਇਹ ਨਹੀਂ, ਇਹ ਹੋਰ ਆ ਸਾਲੀ, ਉਹ ਨਹੀਂ ਹੈਗੀ ਇਹ। ਇਹ ਲਹਿੰਦੀ ਨਹੀਂ ਨਾਲੋਂ।
ਇਹ ਫਿਰ ਪਾਣੀ 'ਚ ਲੱਗਣਾ ਸਾਰਾ ਕੁਝ।
ਲੈ ਵੀ ਭਗਤਾ, ਬਸ। ਚਲੋ ਚਲੋ ਵੀ, ਚਲੋ ਵੀ, ਚਲੋ ਵੀ। ਹਾਏ ਹਾਏ ਹਾਏ, ਦੇਖੀ ਤੂੰ ਡਿੱਗ ਨਾ ਪਈ।
ਹੁਣ ਰਹਿ ਗਿਆ ਇੱਕ ਸ਼ਾਮ ਦਾ ਕੰਮ ਥੋੜਾ ਜਿਹਾ, ਮੈਂ ਕਰੂੰਗਾ ਆੜ ਦਾ ਸਾਫ ਸਫਾਈ ਆ।
ਆਹੋ।
ਇਦਾਂ ਨਹੀਂ ਸੀ ਮੈਂ ਉਹਦੀ ਨਾ ਜਦੋਂ ਬੂਟਾ ਝਾੜਨਾ ਉਹਨੂੰ ਚਾਹੀਦਾ, ਮਿੱਟੀ ਨਾਲ ਗਾਲ ਦੇਣਾ ਉਹਨੂੰ ਏਦਾਂ। ਚਲੋ ਬਈ, ਲੈ ਵੀ ਮੈਂ ਬੜੀ ਹਿੰਮਤ ਕਰੀ।
ਉਹ ਹਿੰਮਤ ਨਾਲ ਸਾਰਾ।
ਹਾਂ, ਉਹ ਚਵਲਾਂ ਸਾਲੀਆਂ ਉਹ ਕਿਲੋਮੀਟਰ ਦੂਰ ਪਈਆਂ। ਕਹਿੰਦੇ ਗਲਾਸ ਵੀ ਚੱਕ।
ਆ ਤਾਏ ਵਾਲਾ ਗਲਾਸ ਕਹਿੰਦਾ ਇਹ ਆਪਣਾ ਵਾ। ਹੋ ਗਿਆ ਹੁਣ। ਆ ਸਾਡਾ ਸਵੇਰੇ ਲੱਗਿਆ ਸੀ ਮੈਂ ਤਕਰੀਬਨ 6:30 ਵਜੇ, ਸਿੰਮਾ ਆ ਗਿਆ ਸੀ 7 ਕੁ ਵਜੇ ਦੇ ਲਾਗੇ ਛਾਗੇ, ਤੇ ਭਾਜੀ ਘੰਟਾ ਕੁ ਠਹਿਰ ਕੇ ਆ ਗਿਆ, 8 ਕੁ ਵਜੇ ਦੇ ਕਰੀਬ ਆ ਗਿਆ ਹੋਊਗਾ। ਤਾਇਆ 8:30 ਆਇਆ ਹੋਣਾ। ਤੇ ਟਾਈਮ ਕੀ ਹੋ ਗਿਆ ਇਸ ਟਾਈਮ? ਮੈਂ ਕਿਹਾ ਅੱਜ 10:30, 11 ਵੱਜ ਗਏ ਹੋਣੇ ਆ, 10:30। ਮਤਲਬ ਰਲਾ ਮਿਲਾ ਕੇ ਜੇ ਕਹੀਏ ਅਸੀਂ ਦਿਹਾੜੀ ਲਾਤੀ ਤਿੰਨਾਂ ਬੰਦਿਆਂ ਨੇ, ਹੋ ਗਿਆ ਦਿਹਾੜੀ 'ਚ ਹੋ ਗਿਆ ਕੰਮ ਬਹੁਤ ਵਧੀਆ। ਗੁੱਡ ਜੌਬ, ਦਿਹਾੜੀ ਹਰੀ ਹੋ ਗਈ, ਗੁੱਡ ਜੌਬ ਹੋ ਗਿਆ।
ਉਹ ਮੇਰੀ ਦਿਹਾੜੀ ਹਰੀ ਹੋ ਗਈ। ਚੱਲ ਠੀਕ ਹੋ ਜਾ।
ਹੁਣ ਬਾਕੀ ਰਹਿ ਗਈਆਂ ਥੋੜ੍ਹੀਆਂ ਵੱਟਾਂ, ਉਹ ਸ਼ਾਮ ਨੂੰ ਲੰਘ ਗਿਆ ਭਰਾਵਾ।
ਇਹ ਹੋ ਜੂਗੀ ਮਿਰਚ, ਦੇਖੋ, ਕਿਉਂਕਿ ਬੀ ਪੱਕੜ ਜਿਹਾ ਹੋ ਗਿਆ ਸੀ।
ਠੇਕੇਦਾਰ ਨਹੀਂ ਕੋਲੇ ਵੱਢ ਨਹੀਂ ਹੋਈ।
ਲੈ ਇਹ ਹੱਥ
ਮੈਂ ਸਾਰਾ ਘਰੇ ਆਇਆ ਉਧਰ। ਹੁਣ ਬਹੁਤ ਚਲਾ ਦੀ ਠੇਕੇਦਾਰ।
ਉਹ ਸਿੰਮੇ ਉੱਥੇ ਦੂਜਾ ਪਿਆ, ਰੰਬੀ ਪਈ ਆ ਬੰਨੇ ਦੇ ਉੱਤੇ ਹੀ।
ਯਾਰ ਹੁਣ ਕਿਹੜਾ ਕਿਸੇ ਨੇ ਨਹੀਂ ਚੱਕਣੀ।
ਆਪਣੇ
ਫਿਰ ਸ਼ਾਮ ਨੂੰ ਜਾਣਾ ਹੀ ਆ ਫਿਰ।
ਚੇਤਾ ਭੁੱਲ ਜਾਣਾ, ਕੱਲ੍ਹ ਹੀ ਛੱਡਿਆ ਹੀ ਨਾ ਉੱਥੇ।
ਹੁਣ ਤਾਂ ਮੈਦਾਨ 'ਚ ਮਿਰਚ।
ਇਹ ਹਲੇ ਵੀ ਉੱਤੇ ਵੜਦੀ ਹੈ।
ਹੁਣ ਤਾਂ ਮਨੋਰੰਜਨ ਘਟਿਆ। ਕੈਮਰਾਮੈਨ ਪਿੱਛੇ ਜਾਂਦਾ ਹੋਇਆ ਜੀ। ਦੇਖੋ ਜੀ ਗਰੀਬੀ ਉਹ ਹੈ ਜੀ। ਇਹ ਬਾਣਾ ਕਿੱਦਾਂ ਸਾਲਾ ਬਾਅਦ ਚ?
ਮੈਂ ਉਹੀ ਤਾਂ ਉਹਨੂੰ ਕਹਿਣਾ।
ਇਹ ਵੀ ਨਿਸ਼ਾਨੀ ਲਾ ਲਾ ਵੱਢਦੀ ਆ।
ਆਹੋ,
ਛੇਤੀ ਵੱਢ ਹੋ ਜਾਊਗਾ।
ਉਹਨੇ ਵੀ ਇੱਥੇ ਈਓ ਹੈ, ਇੱਧਰ ਨੂੰ ਟੇਢੀ ਆ। ਲਿਆ ਸੇ ਮੈਂ ਦਾਤੀ ਲਿਆ ਦੇ ਮੈਨੂੰ ਵੀ, ਮੈਂ ਵੀ ਲਵਾ ਦਵਾਂ ਝੱਟ ਇਹਨੂੰ, ਜਿਹੜੀ ਸ਼ਾਮ ਤੱਕ ਇਹ ਵੀ ਵਿਹਲੀ ਹੋ ਜੂ। ਲਿਆ ਦੇ ਦਾਤੀ। ਆਰੇ ਦੀ ਦਾਤੀ ਠੇਕੇਦਾਰ ਨਹੀਂ ਆ?
ਉੱਤੇ ਹੈਗਾ।
ਕਿੱਥੇ ਗਾ?
ਉੱਤੇ ਪਿਆਜ਼ ਕੋਲ ਹੈਗਾ।
ਸਿੰਮੇ ਪਿਆਜ਼ ਕੋ ਪਈ ਹੋਣੀ ਦਾਤੀ, ਇੱਥੇ ਪਈ ਆ, ਲਿਆ ਦੇ ਚੱਕ ਕੇ।